ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਜਰਸੀ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਵਿੱਚ ਹੀ ਬਈ ਗੱਬਣ, ਵਿੱਚ ਹੀ ਹੀਪਰ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਈ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਨੇ ਆਪਾਂ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ।
ਹੋਰ ਬਾਈ, ਠੀਕ ਹੋ? ਵਧੀਆ?
ਵਧੀਆ ਵੀਰੇ, ਠੀਕ ਆ।
ਨਾਮ ਤੇ ਐਡਰੈਸ ਬੋਲ।
ਨਾਮ ਆਪਣਾ ਗੋਰਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਆ, ਵਿਧਾਤਾ ਰੋਡ ਤੇ ਆਪਣਾ ਘਰ ਆ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ 8728804320 ਬਾਈ।
ਠੀਕ ਹੈ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਟੌਪ ਬਰੀਡ ਦੀ ਵੱਛੀ ਦੇਖਦੇ ਆ, ਕਿੰਨੀ ਕੁ ਉਮਰ, ਕਿੰਨੇ ਟਾਈਮ ਦੀ ਗੱਭਣ ਹੈ?
ਇਹ 2.75 ਮਹੀਨੇ ਦੀ ਗੱਭਣ, ਆਪਣੀ ਚੈੱਕ ਕਰਾਈ ਦੀ ਆ ਬਾਈ।
ਠੀਕ ਆ ਬਾਈ।
ਤੇ 50052 ਦੀ ਆਪ ਆ ਇਹ।
ਠੀਕ ਆ।
ਤੇ ਇਹਦਾ ਬਾਕੀ ਸਾਰਿਆਂ ਦੇ ਰਿਕਾਰਡ ਹੈਗਾ ਵੱਛੀਆਂ ਦਾ, ਤਿੰਨਾਂ ਵੱਛੀਆਂ ਦਾ, ਉਰਲੀਆਂ ਦਾ ਹੈ। ਠੀਕ ਆ, ਆਪਾਂ ਦੇ ਦਾਂਗੇ ਜੇ ਕੋਈ ਮੰਗੂਗਾ।
ਠੀਕ ਆ ਬਾਈ।
2.75 ਦੀ ਗੱਭਣ ਆ।
ਠੀਕ ਆ।
ਵਧੀਆ ਗਾਂ ਦੀ ਵੱਛੀ ਆ, ਫਾਰਮ ਦੀ ਵੱਛੀਆਂ ਦੋਨੇ ਤਿੰਨੇ ਇਹ। ਤੇ ਬਹੁਤ ਪਿਆਰਾ, ਹਾਂ, ਬਹੁਤ।
ਫੇਸ ਬੜਾ ਪਿਆਰਾ ਯਾਰ। ਫੇਸ ਬੜਾ ਚੰਗਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਦੇਖੋ ਬਾਈ ਵੱਛੀ ਦੇ ਵਿੱਚ। ਗੱਭਣ, ਚੈੱਕ ਪਾਸ, ਬਰੀਡ ਬਹੁਤ ਚੰਗੀ।
ਬਹੁਤ ਜ਼ਿਆਦਾ ਬਰੀਡ ਆ।
ਖੋਲਿਓ ਬਾਈ, ਤੋਰਿਓ। ਮਾਂ ਥੱਲੇ ਕਿੰਨਾ ਦੁੱਧ ਸੀ?
ਮਾਂ ਥੱਲੇ 26 ਕਿਲੋ ਸੀ ਬਈ।
26 ਕਿਲੋ ਦੁੱਧ ਸੀ ਬਾਈ ਇਹਦੀ ਮਾਂ ਥੱਲੇ। ਫੇਸ ਵਗੈਰਾ, ਕੱਦ ਵੱਡ ਚੰਗੀ ਆ, ਸਮੀ ਪਲੀ ਆ, ਝੋਲੀ ਚੰਗੀ ਆ।
ਬਹੁਤ ਜ਼ਿਆਦਾ ਝੋਲੀ, ਝੋਲੀ ਦਿਖਾ ਦਿੰਦੇ ਆਪਾਂ ਕੋਈ।
ਝੋਲੀ ਵੀ ਦਿਖਾਵਾਂਗੇ ਬਾਈ ਨੇੜੇ ਤੋਂ। ਤੋਰਾ ਤਾਰਾ ਦੇਖੋ, ਪਿੱਛੇ ਤੋਂ ਚੌੜੀ ਚੂੜੀ ਬਹੁਤ ਆ।
ਬਹੁਤ ਚੌੜੀ, ਚੌੜਾਈ ਬਹੁਤ ਆ, ਬਾਕੀ ਕੱਦ 4 ਫੁੱਟ ਤੋਂ ਉੱਪਰ ਆ ਬਾਈ ਇਹਦਾ।
ਕਿਆ ਬਾਤ ਹੈ, ਕੱਲਾ ਕੱਲਾ ਥਣ।
ਅਜੇ ਮੇਰੇ 4 ਫੁੱਟ 3 ਇੰਚ ਦੀ ਹੈ, ਜੇ ਫੀਤਾ ਲਾ ਕੇ ਮਿਣ ਲੇ ਅਗਲਾ।
ਗੁਲਾਬੀ ਥਣ। ਸਹੀ ਗੱਲ ਆ। ਜਰਸੀ ਦਾ ਐਡਾ ਕੱਦ ਬਹੁਤ ਹੁੰਦਾ।
ਬਹੁਤ ਘੱਟ ਹੁੰਦਾ। ਬਾਕੀ ਹਜੇ 4 ਆਪਾਂ 6 ਮਹੀਨੇ ਵਾਂਗੂ ਪਾਇਆ, 6.5, 6.5। ਵਧੀਆ ਕੱਦ ਕਰ ਜੂ।
ਠੀਕ ਆ ਬਾਈ। ਤੇ ਕੀ ਮੁੱਲ ਆ ਭਰਾ ਜਾਇਜ਼?
ਮੁੱਲ ਬਾਈ ਇਹਨਾਂ ਦਾ ਸਾਰੀਆਂ ਦਾ ਹੋਊਗਾ, ਫੋਨ ਤੇ ਹੋਊਗਾ, ਸਾਰੀਆਂ ਇਕੱਠੀਆਂ ਹੀ ਦੇਣੀਆਂ ਆਪਾਂ, ਇਕੱਲੀ ਕੋਈ ਨਹੀਂ ਦੇਣੀ ਇਹਨਾਂ ਚੋਂ।
ਅੱਛਾ।
ਛੋਟੀ ਵੱਛੀ ਤਾਂ ਇਕੱਲੀ ਦੇ ਸਕਦੇ ਆਪਾਂ, ਵੱਡੀਆਂ ਕੋਈ ਇਕੱਲੀ ਦੇਣੀ ਨਹੀਂ।
ਠੀਕ ਆ, ਉਹ ਜਾਇਜ਼ ਹੀ ਹੋਊਗਾ।
ਮੁੱਲ ਜਾਇਜ਼ ਤਿੰਨਾਂ ਦੀ, ਸਾਰਿਆਂ ਦੀ, ਪੰਜਾਂ ਦਾ।
ਅੱਗੇ ਵੀਰੇ 2 ਨੰਬਰ ਤੇ।
ਇਹਦੇ 1 ਮਹੀਨਾ ਹੋ ਗਿਆ ਜੀ ਆਈ ਨੂੰ ਬਾਈ।
1 ਮਹੀਨਾ ਹੋ ਗਿਆ, ਟੀਕਾ ਭਰਾ।
ਬਸ ਅੱਜ 21 ਤਰੀਕ ਹੈ ਨਾ, ਅੱਜ ਹੋ ਗਿਆ 1 ਮਹੀਨਾ।
1 ਮਹੀਨਾ ਹੋ ਗਿਆ।
ਹਾਂ।
ਫੇਸ ਬੜਾ ਚੰਗਾ ਨਾ।
ਬਹੁਤ ਚੰਗਾ ਫੇਸ, ਦੁੱਧ ਬਹੁਤ ਆ ਇਹਦੀ ਮਾਂ ਥੱਲੇ।
ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਬਹੁਤ ਆ, ਲਾਲ ਕਲਰ ਆ ਗੂੜਾ, ਹਨਾ?
ਹਾਂ, ਬਹੁਤ
ਵੰਗ ਜ਼ਿਆਦੇ ਆ, ਪੱਧਰ ਪੁੱਧਰ ਆ ਫੁੱਲ।
ਬਹੁਤ ਸੋਹਣੀ ਸੁਨੱਖੀ ਵੱਛੀ ਆ।
ਕੱਦ ਬਹੁਤ ਚੰਗਾ ਲੈ ਕੇ ਜਾਊ।
ਹਾਂ, ਇਹ ਨਾ HF ਦੇ ਪੇਟੋਂ ਪੈਦਾ ਹੋਈ ਦੀ ਆ।
ਓਕੇ।
ਹਾਂਜੀ, ਮਾਲਕ ਦੱਸਣ ਦੇ ਹਿਸਾਬ ਨਾਲ।
ਠੀਕ ਆ ਬਾਈ।
35-37 ਕਿਲੋ ਦੁੱਧ ਮਾਂ ਸੀ, 40 ਦੇ ਨੇੜੇ ਹੀ ਦੁੱਧ ਗਾਂ ਦੀ, ਫਾਰਮ ਦੀ ਵੱਛੀ ਸੀ।
ਝੋਲੀ ਬਹੁਤ ਚੰਗੀ ਆ ਨਾ। ਖੋਲਿਓ ਬਾਈ, ਤੋਰ।
35 ਕਿਲੋ ਦੀ ਤਾਂ ਐਵੇਂ ਮੰਨ ਕੇ ਖੁੱਲੀ ਗਾਰੰਟੀ ਸੀ ਇਹਦੀ ਮਾਂ ਥੱਲੇ ਯਾਰ ਬਾਈ, ਜਿਹਦੀ ਵੱਛੀ ਹੈ।
ਚੰਗੀ ਆ, ਸਮੀ ਪਲੀ ਵੱਛੀ ਆ, ਕੱਦ ਵਾਲੀ ਵੱਛੀ ਆ। ਟੀਕਾ ਬਾਈ ਕਹਿੰਦਾ 1 ਮਹੀਨਾ ਹੋ ਗਿਆ ਇਹਦੇ ਭਰਾਏ ਨੂੰ ਬਾਈ।
ਹੁਣ ਇਹਦੇ ਜਰਸੀ ਦੇ ਭਰਿਆ ਵੀਰੇ।
ਠੀਕ ਆ।
ਹੁਣ ਦੋਨਾਂ ਵੱਛੀਆਂ ਦੀ ਜਰਸੀ ਦਾ।
ਮੁੱਲ ਆ ਜਿਹੜਾ ਬਾਈ ਕਹਿੰਦਾ ਫੋਨ ਤੇ ਹੋ ਜਾਊਗਾ। ਮੁੱਲ ਆ ਜਿਹੜਾ ਵੱਛੀਆਂ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੀ ਹੋਊਗਾ।
ਬਾਕੀ ਵੱਛੀਆਂ ਚੰਗੀਆਂ ਸਮੀਆਂ ਪਲੀਆਂ ਨੇ ਵੀਰੇ। ਮੁੱਲ ਬਾਹਲਾ ਨਹੀਂ ਹੋਊ, ਜਾਇਜ਼ ਹੀ ਹੋਊ ਇਹਨਾਂ ਦਾ, ਹੋਊ ਸਾਰਿਆਂ ਦਾ ਇਕੱਠੀਆਂ ਦਾ।
ਠੀਕ ਆ ਬਾਈ।
ਐ ਨਾ ਇੱਕ ਦੋ ਲੈ ਜਾਂਦਾ ਫਿਰ ਔਖਾ ਹੋ ਜਾਂਦਾ, ਜਾਂ ਮੁੜ ਕੇ ਰਹਿ ਜਾਂਦੇ ਆ, ਇਕੱਠੀਆਂ ਹੀ ਆਈਆਂ, ਇਕੱਠੀਆਂ ਹੀ ਦੇ ਦਾਂਗੇ ਆਪਾਂ।
ਠੀਕ ਹੈ ਬਾਈ।
ਫਿਰ ਜੀ ਲੱਗ ਜਾਂਦਾ, ਫਾਰਮ ਦੇ ਬੱਚੇ ਖੁੱਲੀਆਂ ਫਿਰਦੀਆਂ ਆਈਆਂ। ਆਪਾਂ ਹੁਣ ਤੇਰੇ ਸਾਹਮਣੇ ਰੱਸੇ ਪਾ ਲਏ, ਚੱਲ ਟਿਕਾ ਲਿਆ, ਰਾਤ ਨੂੰ ਆਈਆਂ ਨੂੰ ਸੀ। ਆਪਣੇ ਕੋਲ ਖੁੱਲੀਆਂ ਫਿਰਦੀਆਂ ਦੀ ਵੀਡੀਓ ਹੋਈ ਹੈਗੀ ਇੱਥੇ ਫਿਰ।
ਓਕੇ ਬਾਈ। ਅੱਗੇ ਵੀਰੇ 3 ਨੰਬਰ, ਕਿੰਨੀ ਉਮਰ ਹੈ ਇਹਦੀ?
ਇਹਦੀ ਬਾਈ 10 ਮਹੀਨੇ ਵੱਛੀ ਦੀ ਉਮਰ ਹੋ ਗਈ।
10 ਕੁ ਮਹੀਨੇ।
ਹਾਂ, ਕੱਦ ਇਹਦਾ ਵੀ 3 ਫੁੱਟ 7-8 ਇੰਚ ਹੈਗਾ। ਇਹਦਾ 4 ਫੁੱਟ 1 ਇੰਚ ਆ।
ਠੀਕ ਹੈ ਬਾਈ। ਖੋਲਿਓ ਬਾਈ, ਤੋਰਿਓ।
ਝੋਲੀ ਇਹਦੀ ਦਿਖਾਈ ਡਾਕਟਰ ਮਾੜੀ ਖੜੀ ਆ।
ਹਾਂ, ਸਿਹਤ ਵੀ ਟੀਕਾ ਲੈ ਲੂ ਹਨਾ?
ਹਾਂ, ਆਪਾਂ 2-4 ਮਹੀਨੇ ਤੱਕ ਲੈ ਲੂਗੀ। 5 12-13 ਮਹੀਨੇ ਦੀ ਇਹ ਹੋ ਜਾਂਦੀ ਵੱਛੀ ਦੀ ਕੋਈ ਵੀ ਆ।
ਝੋਲੀ ਬਹੁਤ ਚੰਗੀ ਆ।
ਹਾਂ।
ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਝੋਲੀ ਚੰਗੀ ਆ। ਫੇਸ ਦੇਖੋ, ਫੇਸ ਬੜਾ ਚੰਗਾ।
ਬਹੁਤ ਪਿਆਰਾ।
ਸਨੱਖ ਪੁਣਾ ਬਹੁਤ ਆ ਨਾ ਬੱਚੀ।
ਹਾਂ, ਬਹੁਤ ਸੋਹਣੇ ਬੱਚੇ ਆ ਬਾਈ, ਸਾਂਭਣੇ ਦਾ ਸ਼ੌਂਕ ਨਾਲ ਬੱਚੇ।
ਤੋਰਾ ਤਾਰਾ ਦੇਖੋ ਬਾਈ, ਚੰਗੀ ਆ, ਸਮੀ ਪਲੀ ਆ ਬੱਚੀ।
ਇਹਨੇ ਮਾੜਾ ਜਿਹਾ ਖਾਧਾ ਘੱਟ ਆ ਵੱਛੀ ਦੀ, ਹੋਰ ਤਾਂ ਕੋਈ ਚੱਕਰ ਨਹੀਂ ਆ। ਬਾਕੀ ਸਾਰੀਆਂ ਰੱਜੀਆਂ ਖੜੀਆਂ ਫੁੱਲ।
ਠੀਕ ਆ ਬਾਈ।
ਇਹ ਬਾਹਲੀ ਕਰਦੀ ਹੈ ਮੂਹਰੀ ਦੀ, ਜ਼ਿਆਦਾ ਕਰਦੀ ਹੈ।
ਮੁੱਲ ਆ ਜਿਹੜਾ ਵੱਛੀ ਦੇ ਹਿਸਾਬ ਨਾਲ ਜਾਇਜ਼ ਹੀ ਹੋਊਗਾ। ਅੱਗੇ ਵੀਰੇ 4 ਨੰਬਰ ਤੇ, ਕਿੰਨੀ ਉਮਰ ਹੈ ਇਹਦੀ?
ਇਹ 8 ਮਹੀਨਿਆਂ ਦਾ ਬੱਚਾ ਹੋਊਗਾ ਬਾਈ।
8 ਮਹੀਨੇ ਦਾ।
ਝੋਲੀ ਇਹਦੀ ਬਹੁਤ ਚੰਗੀ ਆ।
ਝੋਲੀ ਬਹੁਤ ਚੰਗੀ ਆ ਨਾ।
ਕਿਸੇ ਦੇ ਫੋਟ ਸ਼ਾਕ ਨਹੀਂ ਹੋਊਗੀ ਪੰਜਾਂ ਵੱਛੀਆਂ ਦੇ ਵੀਰੇ।
ਖੋਲਿਓ ਬਾਈ, ਤੋਰਿਓ।
ਇਹ ਲਾਲ ਡੱਬੀ ਆ ਗਈ।
ਲਾਲ ਡੱਬੀ ਆ ਗਈ, ਇਹਦੀ ਮੰਗ ਬਹੁਤ ਆ ਯਾਰ।
ਹਾਂ, ਬਹੁਤ ਜ਼ਿਆਦਾ ਮੰਗ ਆ ਇਹਦੀ, ਨਜਾਇਜ਼ ਹੀ ਮੰਗ ਆ ਇਹਦਾ।
ਜਿਵੇਂ ਆਪਾਂ ਐਰਸ਼ਾਇਰ ਕਹਿੰਦੇ ਆ ਨਾ।
ਹਾਂ, ਇਹ ਜਰਸੀ ਚ ਆ ਗਈ।
ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਚੰਗਾ, ਤੋਰਾ ਤਾਰਾ ਦੇਖੋ ਬਈ, ਚੰਗੀ ਆ ਵੱਛੀ, ਝੋਲੀ ਬਹੁਤ ਚੰਗੀ ਆ। ਥਣ ਚੰਗਾ ਲੱਗਿਆ।
ਬਹੁਤ ਚੰਗੀ, ਪਿਆਰੀ
ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜਾਣਾ, ਮੁੱਲ ਆ ਜਿਹੜਾ ਵੱਛੀਆਂ ਦੇ ਹਿਸਾਬ ਨਾਲ ਜਾਇਜ਼ ਹੋਊਗਾ। ਅੱਗੇ ਬਾਈ ਲਾਸਟ ਤੇ, ਇਹਦੀ ਕਿੰਨੀ ਕੁ ਉਮਰ ਆ?
ਇਹਦੀ 6 ਮਹੀਨੇ ਹੋ ਡਾਕਟਰ।
6 ਮਹੀਨੇ ਦੀ।
ਫੇਸ ਕੁਆਲਿਟੀ ਇਹਦੀ ਬਹੁਤ, ਝੋਲੀ ਇਹਦੀ ਬਹੁਤ ਵਧੀਆ।
ਝੋਲੀ ਚੰਗੀ, ਉਹ ਸਮੀ ਭਲੀ ਆ ਨਾ ਬੱਚੀ।
ਹਾਂ, ਸਾਂਭੀ ਦੀ ਬਾਈ।
ਰਾਜੀ ਰੂਜੀ ਬਹੁਤ।
ਆ ਗੁੱਦ ਵਾਲੀ ਆ।
ਤੋਰ ਦੇ ਮਾੜੀ ਜੀ ਬਾਈ। ਫੇਸ ਦੇਖੋ, ਫੇਸ ਬੜਾ ਚੰਗਾ, ਕਲਰ ਬਹੁਤ ਚੰਗਾ, ਨਿਖਰੂ ਬਹੁਤ ਵੱਛੀ ਹੈ।
ਬਹੁਤ ਸੋਹਣੀ ਬਣੂਗੀ, ਸੁਨੱਖੀ ਬਹੁਤ ਆ।
ਉਮਰ ਛੋਟੀ ਆ ਨਾ।
ਜਿਵੇਂ ਇਹ ਅੱਜ ਨਵਾਉਣੋਂ ਰਹਿ ਗਈ, ਬਾਹਰ ਰਹਿ ਗਈ, ਬਾਹਰ ਫਿਰਦੀ ਰਹੀ ਚਰੀ ਚ।
ਠੀਕ ਆ।
ਇਹ ਖੁੱਲ ਜਾਂਦੀ, ਨਹੀਂ ਇਹ ਵੀ ਨਾਲ ਨਵਾ ਦੇਣੀ ਸੀ। ਇਹ ਨਵਾਉਣ ਤੋਂ ਬਿਨਾਂ ਬਹੁਤ ਚਮਕ ਆ।
ਨਗ ਸੀ ਭਰਾ ਕੋਲੇ ਪੰਜ, ਪੰਜੇ ਦਿਖਾਤੇ ਬਈ, ਤੇ ਉਹ ਬਾਈ ਕਹਿੰਦਾ ਵੀ ਪੰਜੇ ਇਕੱਠੇ ਹੀ ਦੇ ਦਿਆਂਗੇ, ਜੇ ਕੋਈ ਕੱਲੀ ਕੱਲੀ ਮੰਗੂ ਭਰਾ, ਉਹ ਵੀ ਬਾਈ ਕਹਿੰਦਾ ਦੇ ਦਿਆਂਗੇ, ਕੋਈ ਚੱਕਰ ਨਹੀਂ। ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।